GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਇਸ ਘਰ ਵਿੱਚ ਯਾਦ ਰੱਖਿਓ ਸੇਵਾ ਕਰਨ ਵਾਲੇ ਨਵਾਬ ਵੀ ਬਣੇ ਆ, ਇਸ ਘਰ ਵਿੱਚ ਸੁਲਤਾਨੇ ਉਲ ਕੌਮ ਵੀ ਬਣੇ ਆ। ਜਿਹੜੀ ਸੇਵਾ ਉਹ ਹਰ ਪੱਖ ਤੋਂ ਅੱਗੇ ਕਰੇਗੀ। ਮੇਰੀ ਬੇਨਤੀ ਹੈ ਜੀ, ਪਾਛੰ ਕਰੋਤ ਅਗਰਣੀ ਵੈ, ਪਿੱਛੇ ਰਹਿਣ ਵਾਲੇ ਆਗੂ ਬਣ ਜਾਂਦੇ ਹਾਂ। ਦੂਸਰਾ, ਨਿਰਾਸੰਗ ਆਸ ਪੂਰਨੇ। ਜਿਸ ਨਿਰਾਸ਼ ਬੰਦੇ ਦੀ ਕਿਤੇ ਵੀ ਆਸ ਨਹੀਂ ਪੂਰੀ ਹੋਈ, ਸੇਵਾ ਸਿਮਰਨ ਕਰੇਗਾ, ਨਿਰਾਸਿਆਂ ਦੀ ਆਸ ਪੂਰੀ ਹੋ ਜਾਂਦੀ ਹੈ। ਬੜਿਆਂ ਦੀ ਆਸ ਪੂਰੀ ਹੋਈ। ਇੱਥੇ ਬਾਬਾ ਆਦਮ ਵਰਗੇ ਦੀ ਆਸ ਪੂਰੀ ਹੋਈ। ਸ਼ਾਇਦ ਹਿਸਟਰੀ ਤੁਸੀਂ ਜਾਣਦੇ ਹੋ। ਥੋੜੀ ਜਿਹੀ ਮੈਂ ਟਿਊਕ ਮਾਤਰਾ 'ਚ ਇਤਿਹਾਸ ਤਾਂ ਲਿਆ ਕਿ ਜੋ ਕੁਝ ਗੁਰਬਾਣੀ ਕਹਿੰਦੀ ਉਹ ਕੁਝ ਵਾਪਰਿਆ ਹੈ। ਘਰ ਸੰਤਾਨ ਨਹੀਂ ਨਿਰਾਸ਼ ਗਏ। ਗੁਰੂ ਰਾਮਦਾਸ ਨੇ ਕਿਹਾ ਤੂੰ ਸੇਵਾ ਕੀਤੀ ਹੈ, ਤੇਰੇ ਘਰ ਬੱਚਾ ਜਿਹੜਾ ਹੋਵੇਗਾ ਉਹਦਾ ਨਾਮ ਭਾਈ ਭਗਤੂ ਰੱਖੀ। ਮੇਰੀ ਬੇਨਤੀ ਹੈ, ਜਦੋਂ ਹਰ ਪਾਸਿਓਂ ਬੰਦਾ ਨਿਰਾਸ਼ ਹੋ ਜਾਏ, ਕੋਈ ਵੀ ਸਹਾਰਾ ਨਾ ਬਚੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਨਿਰਾਸ਼ਿਆਂ ਦੀ ਆਸ ਪੂਰੀ ਕਰਦੀ ਹੈ ਸੇਵਾ। ਨਿਰਾਸੰਗ ਆਸ ਪੂਰਨੇ, ਨਿਰਧਨੰਗ ਭਯੰਗ ਧਨਵੰਤੈ। ਜਿਹੜਾ ਬੰਦਾ ਅੱਤ ਦਾ ਕੰਗਾਲ ਹੈ, ਗਰੀਬ ਹੈ, ਸੇਵਾ ਉਹਨੂੰ ਬੜਾ ਧਨਾਢ ਬਣਾ ਦਿੰਦੀ ਹੈ। ਇੱਥੇ ਮੈਂ ਇੱਕ ਅਰਜ਼ ਜ਼ਰੂਰ ਕਰ ਦਿਆਂ, ਗੁਰੂ ਗ੍ਰੰਥ ਸਾਹਿਬ ਵਿੱਚ ਨਿਰਧਨ ਤੇ ਧਨਵਾਨ ਦੋਨਾਂ ਦੀ ਡੈਫੀਨੇਸ਼ਨ ਦੁਨੀਆ ਤੋਂ ਵੱਖਰੀ ਹੈ। ਅਸੀਂ ਦੁਨੀਆ ਵਿੱਚ ਨਿਰਧਨ ਉਹਨੂੰ ਬੋਲਨੇ ਆ ਜਿਸ ਪਾਸ ਦੌਲਤ ਨਹੀਂ, ਫਾਈਨੈਂਸ਼ੀਅਲੀ ਤੌਰ ਤੇ ਜਿਹੜਾ ਬਿਲਕੁਲ ਕਮਜ਼ੋਰ, ਇਹ ਨਿਰਧਨ ਹੈ। ਅਸੀਂ ਧਨਾਢ ਉਸ ਨੂੰ ਬੋਲਨੇ ਆ ਜਿਸ ਕੋਲ ਦੌਲਤ ਦਾ ਪਾਰਾਵਾਰ ਹੀ ਨਹੀਂ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਨਿਰਧਨ ਉਹ ਹੈ ਜਿਸ ਕੋਲ ਪਰਮਾਤਮਾ ਦਾ ਨਾਮ ਨਹੀਂ, ਤੇ ਚੇਤੇ ਰੱਖਿਓ ਧਨਾਢ ਹੋਵੇ ਜਿਹੜਾ ਝੌਂਪੜੀ ਵਿੱਚ ਰਹਿੰਦਾ ਵੀ ਰੱਬ ਦੀ ਬੰਦਗੀ ਕਰਦਾ ਪਿਆ, ਉਦੋਂ ਵੱਡਾ ਧਨਾਢ ਕੋਈ ਨਹੀਂ। ਜਿਵੇਂ ਅਸੀਂ ਬਾਣੀ 'ਚ ਇੱਕ ਬਚਨ ਹੁੰਦਾ ਕਿ ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਪਾਏ, ਸੋ ਧਨ ਮਿੱਤਰ ਨਾ ਕਾਂਢੀਐ, ਜਿਤ ਸਿਰ ਚੋਟਾਂ ਖਾਏ, ਜਿਨ ਕੈ ਪੱਲੇ ਧਨ ਵਸੈ। ਇਹਦਾ ਅਰਥ ਹੈ ਜਿਹਦੇ ਕੋਲ ਦੁਨੀਆ ਦਾ ਧਨ ਹੈ, ਤਿਨ ਕਾ ਨਾਉ ਫਕੀਰ, ਪਰ ਜਿਨ ਕੈ ਹਿਰਦੈ ਤੂੰ ਵਸੇ ਤੇ ਨਰ ਗੁਣੀ ਗਹੀਰ। ਉਹ ਅਮੀਰ ਨੇ। ਜਿਵੇਂ ਬਾਬਾ ਸਾਹਿਬ ਦੇ ਬਚਨ ਨੇ, ਕਬੀਰ ਸਾਹਿਬ ਦਾ ਇੱਕ ਸ਼ਬਦ ਹੈ, ਉਂਝ ਵੈਸੇ ਕੱਲ ਵੀ ਮੈਂ ਸ਼ਾਇਦ ਇੱਥੇ ਕਿਹਾ ਸੀ ਕਿ ਦੌਲਤ ਆਪਣੀ ਚਮਕ ਚਮਕ ਰੱਖਦੀ ਹੈ ਜੀ। ਮੰਨੋ ਚਾਹੇ ਨਾ ਮੰਨੋ, ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋਗੇ, ਜਿਉਂ-ਜਿਉਂ ਬੰਦੇ ਕੋਲ ਦੌਲਤ ਆਉਂਦੀ ਹੈ ਤਿਉਂ-ਤਿਉਂ ਉਹਦੀ ਬੋਲੀ, ਉਹਦਾ ਰਹਿਣ ਸਹਿਣ ਬਿਲਕੁਲ ਚੇਂਜ ਹੋ ਜਾਂਦਾ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਜਿਸ ਕੋਲ ਦੌਲਤ ਹੋਵੇ, ਕਈ ਵਾਰੀ ਉਸ ਮੂਰਖ ਦੇ ਸਾਹਮਣੇ ਸਿਆਣੇ ਬੰਦੇ ਸਲੂਟ ਕਰਦੇ ਆ। ਇੱਕ ਵਾਰ ਮੈਂ ਇੱਥੇ ਅਰਜ਼ ਵੀ ਕੀਤੀ ਸੀ ਇੰਡੀਆ 'ਚ ਕਿ ਇਸ ਮੁਲਕ ਦਾ ਦੁਕਾਂਤ ਹੈ ਕਿ ਲੀਡਰ ਕੋੜਾ ਮੂਰਖ ਅਨਪੜ੍ਹ ਹੋਵੇ ਜਿਹਨੇ 32